ਅਸੀਂ ਇਹ ਪੈਂਹਠ, ਇਕਹੱਤਰ ਤੇ ਨੜਿਨਵੇਂ ਦੀਆਂ ਜੰਗਾਂ ਦੇਖੀਆਂ। ਉਦੋਂ ਜੰਗਾਂ ਇੰਨੀਆਂ ਟੈਕਨੋਲੋਜੀਕਲੀ ਅੱਗੇ ਨਹੀਂ ਸੀ ਜੋ ਅੱਜ ਹੈ।
ਹੂੰ
ਬਾਰਡਰ ਦੇ ਉੱਤੇ ਜੰਗ ਹੁੰਦੀ ਸੀ ਤਾਂ ਫੌਜਾਂ ਦੇ ਵਿੱਚ ਜੰਗ ਸੀ। ਹੁਣ ਜਿਹੜੀ ਜੰਗ ਹੈ ਇਹ ਏਅਰ ਸਟ੍ਰਾਈਕਸ ਦੇ ਜ਼ਰੀਏ ਹੋਣ ਲੱਗੀ, ਜਿਵੇਂ ਅਸੀਂ ਇਜ਼ਰਾਈਲ ਫਲਸਤੀਨ ਵਾਰ 'ਚ ਦੇਖਿਆ, ਯੂਕਰੇਨ ਰਸ਼ੀਆ ਵਾਰ ਦੇ ਵਿੱਚ ਦੇਖਿਆ। ਵਾਰ ਵਾਲੀ ਸਿਚੁਏਸ਼ਨ ਹੈ, ਪਾਕਿਸਤਾਨ ਦੁਸ਼ਮਣ ਮੁਲਕ ਹੈ, ਪਾਕਿਸਤਾਨ ਦੇ ਨਾਲ ਜੰਗ ਲੱਗੀ ਹੋਈ ਹੈ।
ਹੂੰ
ਸਰਕਾਰਾਂ ਨੂੰ ਨਹੀਂ ਪਤਾ ਇਹ ਕਿੱਧਰ ਨੂੰ ਜਾਣਾ ਹੈ ਰਾਹ, ਕਿ ਇੱਕ ਪਾਕਿਸਤਾਨ ਐਸਕੇਲੇਟ ਕਰਦੇ ਤਾਂ ਭਾਰਤ ਜਵਾਬ ਦੇਊਗਾ।
ਹੂੰ ਹੂੰ
ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਨੇ ਵੱਡਾ ਐਕਸ਼ਨ ਲੈਣਾ ਸੀ।
ਜੀ
ਉਹ ਵੱਡਾ ਐਕਸ਼ਨ ਆਪਰੇਸ਼ਨ ਸਿੰਦੂਰ ਦੇ ਮਾਧਿਅਮ ਦੇ ਜ਼ਰੀਏ ਕੀਤਾ ਗਿਆ। ਉਹਦੇ 'ਚ ਕੀ ਹੋਇਆ, ਸੱਤ ਤਰੀਕ ਨੂੰ ਆਪਰੇਸ਼ਨ ਸਿੰਦੂਰ ਜਿਹੜਾ ਹੈ ਸਵੇਰੇ ਇੱਕ ਵਜੇ ਸ਼ੁਰੂ ਹੁੰਦਾ, ਡੇਢ ਵਜੇ ਤੱਕ ਅੱਧਾ ਘੰਟਾ ਉਹ ਚੱਲਦਾ, ਔਰ ਭਾਰਤ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸੌ ਤੋਂ ਵੱਧ ਅੱਤਵਾਦੀ ਜਿਹੜੇ ਹੈ ਉਹ ਮਾਰ ਮੁਕਾਏ ਹੈ ਔਰ ਵੱਖ-ਵੱਖ ਥਾਵਾਂ ਦੇ ਉੱਤੇ ਅਟੈਕ ਹੁੰਦਾ ਹੈ।
ਜੀ
ਪਾਕਿਸਤਾਨ ਨੇ ਇਸ ਗੱਲ ਦੇ ਉੱਤੇ ਰਿਐਕਟ ਕੀਤਾ। ਪਾਕਿਸਤਾਨ ਨੇ ਕਿਹਾ ਕਿ ਇਹ ਗਲਤ ਕੀਤਾ ਗਿਆ ਔਰ ਇਹਦਾ ਜਵਾਬ ਅਸੀਂ ਦੇਵਾਂਗੇ। ਪਾਕਿਸਤਾਨ ਦੇ ਵਿੱਚ ਸ਼ਹਿਬਾਜ਼ ਸ਼ਰੀਫ ਹੋਣਾ ਨੇ ਹਾਈ ਲੈਵਲ ਮੀਟਿੰਗ ਆਰਮੀ ਦੇ ਨਾਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਆਰਮੀ ਨੂੰ ਹੁਣ ਇਹ ਖੁੱਲੀ ਛੂਟ ਹੈ ਕਿ ਆਰਮੀ ਆਪਦਾ ਐਕਸ਼ਨ ਪਲਾਨ ਕਰੇ। ਭਾਰਤ ਨੇ ਇਹ ਗੱਲ ਕਹੀ ਕਿ ਅਸੀਂ ਐਸਕੇਲੇਟ ਨਹੀਂ ਕੀਤਾ, ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ। ਜੇ ਸਾਡੇ ਮਿਲਟਰੀ ਟਿਕਾਣੇ ਦੇ ਉੱਤੇ ਜਾਂ ਸਿਵਿਲੀਅਨਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਅਟੈਕ ਪਾਕਿਸਤਾਨ ਦੀ ਮਿਲਟਰੀ ਕਰੂਗੀ ਤਾਂ ਅਸੀਂ ਉਹਦਾ ਜਵਾਬ ਦੇਵਾਂਗੇ। ਕੱਲ ਰਾਤ ਦੀ ਇਹ ਚੱਲ ਰਹੀ ਹੈ ਕਿ ਕਰਾਚੀ ਦੀ ਪੋਰਟ ਤਬਾਹ ਕਰ ਦਿੱਤੀ ਗਈ, ਇਸਲਾਮਾਬਾਦ ਤਬਾਹ ਕਰ ਦਿੱਤਾ ਗਿਆ, ਇਸਲਾਮਾਬਾਦ ਤੇ ਕਬਜ਼ਾ ਕਰ ਲਿਆ ਗਿਆ,
ਹੂੰ ਜਨਰਲ ਭੱਜ ਗਿਆ ਮੁਨੀਰ, ਉਹ ਅਰੈਸਟ ਕਰ ਲਿਆ।
ਆਸਿਫ ਮੁਨੀਰ ਭੱਜ ਗਿਆ, ਦਾਊਦ ਇਬਰਾਹਿਮ ਪਾਕਿਸਤਾਨ ਛੱਡ ਕੇ ਭੱਜ ਗਿਆ।
ਹਾਂ। ਹੂੰ
ਇਹ ਸਾਰੀਆਂ ਖਬਰਾਂ National Media ਦੀਆਂ ਖਬਰਾਂ ਨੇ।
ਹੂੰ
ਕਿਸੇ ਨੇ ਵੀ ਹਾਲੇ ਤੱਕ ਇਹਨਾਂ ਚੋਂ ਕਿਸੇ ਇੱਕ ਵੀ ਖਬਰ ਦੀ ਪੁਸ਼ਟੀ ਨਹੀਂ ਕੀਤੀ ਹੈ।
ਨਹੀਂ ਕੀਤੀ। ਇਹ ਵੀ ਕਿਹਾ ਗਿਆ ਕਿ ਜੈਸਲਮੇਰ ਦੇ ਵਿੱਚ ਜਿਹੜਾ ਐਫ ਸਤਾਰਾਂ ਡਿੱਗ ਗਿਆ ਕਿ ਉਹਦਾ ਪਾਇਲਟ ਵੀ ਕੈਪਚਰ ਕਰ ਲਿਆ, ਇਹਦੀ ਵੀ ਪੁਸ਼ਟੀ ਨਹੀਂ ਹੋਈ।
ਇਹਦੀ ਵੀ ਪੁਸ਼ਟੀ ਭਾਰਤ ਦੀ ਸਰਕਾਰ ਦੇ ਵੱਲੋਂ ਹਾਲੇ ਤੱਕ ਨਹੀਂ ਕੀਤੀ ਗਈ ਹੈ। ਪੰਜਾਬ ਦੇ ਉੱਤੇ ਪਿਛਲੇ ਦੋ ਰਾਤਾਂ ਤੋਂ ਲਗਾਤਾਰ ਏਅਰ ਜਿਹੜੇ ਡਰੋਨ ਅਟੈਕਸ ਹੈ ਹੋਏ ਹੈ।
ਜੀ
ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਹੋਇਆ, ਜਿਹਦਾ ਡੈਬਰੀ ਅੰਮ੍ਰਿਤਸਰ ਦੇ ਨੇੜੇ ਤੇੜੇ ਚਾਰ ਪਿੰਡਾਂ ਦੇ ਵਿੱਚ ਮਿਲਿਆ, ਪੰਧੇਰ ਪਿੰਡ ਉਹਨਾਂ ਚੋਂ ਇੱਕ ਹੈ।
ਹੂੰ
ਆਪਰੇਸ਼ਨ ਸਿੰਦੂਰ ਤੋਂ ਬਾਅਦ ਸਭ ਤੋਂ ਵੱਡਾ ਨੁਕਸਾਨ ਹੋਇਆ।
ਹੂੰ
ਉਹ ਨੁਕਸਾਨ ਇਸ ਰੂਪ ਦੇ ਵਿੱਚ ਹੋਇਆ ਕਿ ਜੰਮੂ ਦੇ ਵਿੱਚ ਵੀਹ ਬੰਦੇ, ਤਕਰੀਬਨ ਵੀਹ ਦੇ ਆਸ-ਪਾਸ, ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਕੈਜੁਅਲਿਟੀ ਦਾ ਨੰਬਰ ਹੈ, ਉਹ ਉੱਥੇ ਮੌਤ ਹੋਈ ਹੈ।
ਜੀ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਆਖਿਰਕਾਰ ਪੰਦਰਾਂ ਦਿਨਾਂ ਦੇ ਵਕਫੇ ਤੋਂ ਬਾਅਦ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀਆਂ ਤੇ ਹਮਲਾ ਕੀਤਾ ਗਿਆ, ਉਹਨਾਂ ਦੇ ਟਿਕਾਣੇ ਨਸ਼ਟ ਕੀਤੇ ਗਏ। ਤਾਂ ਇਸ ਤੋਂ ਬਾਅਦ ਮੰਨਿਆ ਜਾ ਰਿਹਾ ਸੀ ਕਿ ਪਾਕਿਸਤਾਨ ਕੋਈ ਨਾ ਕੋਈ ਜਵਾਬੀ ਕਾਰਵਾਈ ਕਰ ਸਕਦਾ ਹੈ। ਸੱਤ ਮਈ ਦੀ ਰਾਤ ਨੂੰ ਪਾਕਿਸਤਾਨ ਸ਼ਾਂਤ ਰਿਹਾ, ਖਾਮੋਸ਼ ਰਿਹਾ, ਪਰ ਅੱਠ ਮਈ ਜਿਹੜੀ ਲੰਘੀ ਰਾਤ ਹੈ ਉਸ ਨੂੰ ਅਸੀਂ ਦੇਖਿਆ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਸੈਨਿਕ ਟਿਕਾਣਿਆਂ ਤੇ ਡਰੋਨ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਏਅਰ ਡਿਫੈਂਸ ਮਜ਼ਬੂਤ ਸੀ ਤੇ ਕੋਈ ਵੀ ਨੁਕਸਾਨ ਹੈ ਜਿਹੜਾ ਪਾਕਿਸਤਾਨ ਉਹ ਭਾਰਤ ਦਾ ਨਹੀਂ ਕਰ ਸਕਿਆ ਤੇ ਨਾ ਹੀ ਕਿਸੇ ਨਾਗਰਿਕ ਦਾ ਕੋਈ ਨੁਕਸਾਨ ਹੋਇਆ। ਪਰ ਵੱਡੀ ਖਬਰ ਇਸ ਵੇਲੇ ਇਹ ਹੋ ਜਾਂਦੀ ਹੈ ਕਿ ਜਿਹੜੇ ਲੋਕ ਪੰਜਾਬ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਤਾਂ ਸਾਰੀ ਸਿਚੁਏਸ਼ਨ ਸਮਝ ਲੱਗਦੀ ਆ, ਪਤਾ ਲੱਗਦਾ ਕਿ ਹਾਲਾਤ ਕਿਸ ਤਰੀਕੇ ਦੇ ਨੇ, ਪਰ ਪੰਜਾਬ ਤੋਂ ਜਿਹੜੇ ਬਾਹਰ ਲੋਕ ਬੈਠੇ ਨੇ, ਜਿਹੜੇ ਪੰਜਾਬੀ ਸਾਡੇ Canada, America, Australia, England, Europe ਦੇ ਵਿੱਚ ਬੈਠੇ ਨੇ, ਉਹ ਬੇਹੱਦ ਚਿੰਤਤ ਨੇ, ਖਾਸ ਕਰਕੇ ਜਿਨ੍ਹਾਂ ਦੇ ਫੈਮਿਲੀ ਮੈਂਬਰ ਪਿੱਛੇ ਨੇ, ਰਿਸ਼ਤੇਦਾਰ ਪਿੱਛੇ ਨੇ। ਤਾਂ ਉਹਨਾਂ ਦੇ ਲਈ ਖਾਸ ਅਸੀਂ ਇਸ ਵੇਲੇ ਇਹ ਜਾਣਕਾਰੀ ਲੈ ਕੇ ਆਏ ਹਾਂ। ਮੇਰੇ ਨਾਲ ਸਾਡੇ editor in chief Simranjot Singh Makkar studio ਦੇ ਵਿੱਚ ਜੁੜੇ ਹੋਏ ਨੇ। ਇਹਨਾਂ ਤੋਂ ਜਾਣਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਐਨ ਆਰ ਆਈ ਭੈਣਾਂ ਭਰਾਵਾਂ ਨੂੰ ਕਿੰਨੀ ਕੁ ਟੈਨਸ਼ਨ ਲੈਣ ਦੀ ਲੋੜ ਹੈ। ਮੱਕੜ ਸਾਹਿਬ।
ਰਾਹੁਲ ਜੀ, ਦੇਖੋ, ਚਿੰਤਾ ਦਾ ਵਿਸ਼ਾ ਤਾਂ ਬਣਿਆ ਹੋਇਆ ਹੈ ਕਿ ਮਾਹੌਲ ਜੰਗ ਵਾਲਾ ਹੈ, ਔਰ ਜਿਸ ਵੇਲੇ ਇਹ ਅਸੀਂ ਇਹ ਪੈਂਹਠ, ਇਕਹੱਤਰ ਤੇ ਨੜਿਨਵੇਂ ਦੀਆਂ ਜੰਗਾਂ ਦੇਖੀਆਂ, ਉਦੋਂ ਜੰਗਾਂ ਇੰਨੀਆਂ ਟੈਕਨੋਲੋਜੀਕਲੀ ਅੱਗੇ ਨਹੀਂ ਸੀ ਜੋ ਅੱਜ ਹੈ।
ਹੂੰ ਹੂੰ
ਬਾਰਡਰ ਦੇ ਉੱਤੇ ਜੰਗ ਹੁੰਦੀ ਸੀ ਤਾਂ ਫੌਜਾਂ ਦੇ ਵਿੱਚ ਜੰਗ ਸੀ। ਹੁਣ ਜਿਹੜੀ ਜੰਗ ਹੈ ਇਹ ਏਅਰ ਸਟ੍ਰਾਈਕਸ ਦੇ ਜ਼ਰੀਏ ਹੋਣ ਲੱਗੀ, ਜਿਵੇਂ ਅਸੀਂ ਇਜ਼ਰਾਈਲ ਫਲਸਤੀਨ ਵਾਰ 'ਚ ਦੇਖਿਆ, ਯੂਕਰੇਨ ਰਸ਼ੀਆ ਵਾਰ ਦੇ ਵਿੱਚ ਦੇਖਿਆ। ਤਾਂ ਪਾਕਿਸਤਾਨ ਤੇ ਭਾਰਤ ਦੀ ਇਸ ਜੰਗ ਦੀ ਸ਼ੁਰੂਆਤ ਜਿਹੜੀ ਅਜੇ ਤੱਕ ਇਹਨੂੰ ਅਫੀਸ਼ੀਅਲੀ ਜੰਗ ਨਹੀਂ ਕਹਿ ਸਕਦੇ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ this is not war as of now, ਹਾਲੇ ਤੱਕ ਨਹੀਂ ਹੈ, ਪਰ ਹਾਲਾਤ ਇਹ ਨੇ ਕਿ ਵਾਰ ਵੱਲ ਹੀ ਜਾ ਰਹੇ ਹੈ।
ਹੂੰ
ਵਾਰ ਦਾ ਮਤਲਬ ਕੀ ਹੈ ਕਿ ਜਦੋਂ ਬਾਰਡਰ ਦੇ ਉੱਤੇ ਦੋਨੋਂ ਮੁਲਕ ਲੜਨਗੇ, ਔਰ ਦੂਜਾ ਜਿਹੜੀਆਂ ਏਅਰ ਸਟ੍ਰਾਈਕਸ ਹੈ ਉਹ ਸਿਵਿਲੀਅਨਸ ਤੱਕ ਹਾਲੇ ਤੱਕ ਨਹੀਂ ਹੋਈਆਂ, ਲੇਕਿਨ ਭਾਰਤ 'ਚ ਕਿੱਥੇ ਕਿੱਥੇ ਅਟੈਕ ਹੋਏ ਇਹਦੇ ਬਾਰੇ ਥੋੜੀ ਜਾਣਕਾਰੀ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਕਿ ਉਹ ਜ਼ਰੂਰ ਅਸੀਂ ਆਪਦੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹਾਂ।
ਜੀ ਹੂੰ ਰਾਤ ਵਾਲੇ ਰਾਤ ਵਾਲਾ ਜਿਹੜਾ ਅਟੈਕ ਹੋਇਆ ਨਾ, ਹਾਂ
ਆਪਾਂ ਆਪਾਂ ਸ਼ੁਰੂ ਤੋਂ ਇਹਦੇ ਬਾਰੇ ਗੱਲ ਕਰ ਲਈਏ ਤਾਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਸਕੇ।
ਹੂੰ
ਕਈ ਵਾਰੀ ਕੀ ਹੁੰਦਾ ਹੈ ਕਿ ਜੋ ਡਿਪਲੋਮੈਟਿਕਲੀ ਚੀਜ਼ਾਂ ਚੱਲ ਰਹੀਆਂ ਉਹਦੇ, ਕਿਉਂਕਿ ਨਿਊਜ਼ ਇੰਨਾ ਮਿਸ ਇਨਫੋਰਮੇਸ਼ਨ ਸਪਰੈਡ ਕਰ ਰਿਹਾ ਹੈ, ਖਾਸ ਤੌਰ ਤੇ ਭਾਰਤੀ National Media ਜਿਹੜਾ ਹੈ ਉਹ ਬਹੁਤ ਜ਼ਿਆਦਾ ਮਿਸ ਇਨਫੋਰਮੇਸ਼ਨ ਸਪਰੈਡ ਕਰ ਰਿਹਾ।
ਹੂੰ ਬਿਲਕੁਲ ਹੂੰ
ਹਾਂ, ਵਾਰ ਵਾਲੀ ਸਿਚੁਏਸ਼ਨ ਹੈ, ਪਾਕਿਸਤਾਨ ਦੁਸ਼ਮਣ ਮੁਲਕ ਹੈ, ਪਾਕਿਸਤਾਨ ਦੇ ਨਾਲ ਜੰਗ ਲੱਗੀ ਹੋਈ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੁਝ ਵੀ ਉਸ ਦੇ ਨਾਂ ਦੇ ਉੱਤੇ ਪਰੋਸੀ ਜਾਓ।
ਹੂੰ ਪਰ ਫਿਰ ਕੀ ਇਹ ਜਾਇਜ਼ ਹੈ? ਮਤਲਬ ਮੀਡੀਆ ਇਸ ਤਰੀਕੇ ਦੇ?
ਮੈਂ ਉਹਦੇ ਤੇ ਆ ਰਿਹਾ, ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਸਿਚੁਏਸ਼ਨ ਕੀ ਹੈ ਇਹ ਸਾਂਝਾ ਕਰ ਲਈਏ।
ਹਾਂ ਹੂੰ ਹੂੰ
ਸਿਚੁਏਸ਼ਨ ਇਹ ਹੈ ਕਿ ਪਹਿਲਗਾਮ ਅਟੈਕ ਤੋਂ ਬਾਅਦ ਭਾਰਤ ਨੇ ਵੱਡਾ ਐਕਸ਼ਨ ਲੈਣਾ ਸੀ।
ਜੀ।
ਉਹ ਵੱਡਾ ਐਕਸ਼ਨ ਆਪਰੇਸ਼ਨ ਸਿੰਦੂਰ ਦੇ ਮਾਧਿਅਮ ਦੇ ਜ਼ਰੀਏ ਕੀਤਾ ਗਿਆ। ਉਹਦੇ 'ਚ ਕੀ ਹੋਇਆ ਕਿ ਸੱਤ ਤਰੀਕ ਨੂੰ, ਸੱਤ ਮਈ ਨੂੰ ਭਾਰਤੀ ਮਿਨਿਸਟਰੀ ਔਰ ਸਾਰੀਆਂ ਸੈਨਾ ਜਿਹੜੀਆਂ ਉਹ ਇੱਕ ਆਪਰੇਸ਼ਨ ਆਪਰੇਸ਼ਨ ਸਿੰਦੂਰ ਕਰਦੇ ਨੇ।
ਹੂੰ ਇੱਕ ਮੌਕ ਡਰਿਲ ਦਾ ਵੀ ਦਿੱਤਾ ਗਿਆ। ਜੀ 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 ਜੀ।
ਤਿੰਨ ਤਰੀਕ ਨੂੰ ਇੱਕ ਮੀਟਿੰਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਜਨਾਥ ਸਿੰਘ, ਅਜੀਤ ਡੋਵਾਲ ਔਰ ਤਿੰਨੇ ਸੈਨਾ ਪ੍ਰਮੁੱਖ ਜਿਹੜੇ ਨੇ, ਉਹਨਾਂ ਦੀ ਮੀਟਿੰਗ ਹੁੰਦੀ ਹੈ।
ਹੂੰ ਹੂੰ
ਉਸ ਮੀਟਿੰਗ ਦੇ ਵਿੱਚ ਰਾਅ ਦੀ ਮਦਦ ਦੇ ਨਾਲ, ਕਿਉਂਕਿ ਇਹਦੇ ਚ ਰਾਅ ਦੀ ਹੈਲਪ ਲਈ ਗਈ ਕਿ ਪਾਕਿਸਤਾਨ ਦੇ ਵਿੱਚ ਅੱਤਵਾਦੀ ਟਿਕਾਣੇ ਇਨਸਾਈਡ ਦਾ ਬਾਰਡਰ ਕਿਹੜੇ ਨੇ, ਕੱਲਾ ਪੀਓਕੇ ਦੇ ਵਿੱਚ ਨਹੀਂ, ਪਾਕਿਸਤਾਨ ਆਕਿਊਪਾਈਡ ਕਸ਼ਮੀਰ ਦੇ ਵਿੱਚ ਨਹੀਂ, ਬਾਕੀ ਪਾਕਿਸਤਾਨ 'ਚ ਵੀ ਕਿੱਥੇ ਕਿੱਥੇ ਅੱਤਵਾਦੀ ਟਿਕਾਣੇ ਨੇ।
ਹੂੰ ਹੂੰ ਹੂੰ
ਤਾਂ ਇੱਕੀ ਟਿਕਾਣੇ ਰਾਅ ਨੇ ਜਿਹੜੇ ਉਹ ਦੱਸੇ ਕਿ ਇਹਨਾਂ ਇੱਕੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ। ਉਹਨਾਂ ਦੇ ਵਿੱਚੋਂ ਨੌਂ ਟਿਕਾਣੇ ਆਇਡੈਂਟੀਫਾਈ ਕੀਤੇ ਗਏ ਜਿੱਥੇ ਹਮਲਾ ਕਰਨਾ ਸੌਖਾ ਵੀ ਸੀ ਔਰ ਜਿੱਥੇ ਵੱਧ ਤੋਂ ਵੱਧ ਨੁਕਸਾਨ ਜਿਹੜਾ ਉਹ ਅੱਤਵਾਦੀਆਂ ਦਾ ਪਹੁੰਚਾਇਆ ਜਾ ਸਕਦਾ ਸੀ।
ਅੱਤਵਾਦੀਆਂ ਦਾ। ਹੂੰ
ਫਿਰ ਇਹ ਇਨਫੋਰਮੇਸ਼ਨ ਵੀ ਗੈਦਰ ਕੀਤੀ ਗਈ ਕਿ ਕਿਹੜੇ-ਕਿਹੜੇ ਟਿਕਾਣਿਆਂ ਤੇ ਵਾਕਈ ਅੱਤਵਾਦੀ ਮੌਜੂਦ ਨੇ।
ਹੂੰ
ਕੁਝ ਟਿਕਾਣਿਆਂ ਦੇ ਉੱਤੇ ਸਿਵਿਲੀਅਨਸ ਦੀ ਗਿਣਤੀ ਜਿਹੜੀ ਹੈ ਉਹ ਸੀਗੀ, ਉਹਨਾਂ ਨੂੰ ਚੂਜ਼ ਕੀਤਾ ਗਿਆ ਕਿ ਉਹਨਾਂ ਤੇ ਅਟੈਕ ਜਿਹੜਾ ਉਹ ਨਹੀਂ ਕੀਤਾ ਜਾਊਗਾ।
ਨਹੀਂ ਕਰਨਾ। ਹੂੰ
ਇਸ ਕਰਕੇ ਉਹ ਨੌਂ ਟਿਕਾਣਿਆਂ ਦੇ ਉੱਤੇ ਅਟੈਕ ਸੱਤ ਤਰੀਕ ਨੂੰ ਆਪਰੇਸ਼ਨ ਸਿੰਦੂਰ ਜਿਹੜਾ ਹੈ ਸਵੇਰੇ ਇੱਕ ਵਜੇ ਸ਼ੁਰੂ ਹੁੰਦਾ, ਡੇਢ ਵਜੇ ਤੱਕ ਅੱਧਾ ਘੰਟਾ ਉਹ ਚੱਲਦਾ।
ਜੀ।
ਔਰ ਭਾਰਤ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸੌ ਤੋਂ ਵੱਧ ਅੱਤਵਾਦੀ ਜਿਹੜੇ ਹੈ ਉਹ ਮਾਰ ਮੁਕਾਏ ਹੈ ਔਰ ਵੱਖ-ਵੱਖ ਥਾਵਾਂ ਦੇ ਉੱਤੇ ਅਟੈਕ ਹੁੰਦਾ ਹੈ।
ਹੂੰ
ਸ਼ਾਮ ਦੇ ਵੇਲੇ ਭਾਰਤ ਦੇ ਵੱਲੋਂ ਇਹ ਸਟੇਟਮੈਂਟ ਆਉਂਦੀ ਹੈ ਜਿਹਦੇ ਵਿੱਚ ਦੋ ਲੇਡੀ ਆਫੀਸਰਸ ਨੂੰ ਬਿਠਾਇਆ ਜਾਂਦਾ ਨਾਲ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦੇ ਵੱਲੋਂ ਕਿ ਅਸੀਂ ਜਿਹੜਾ ਇਹ ਅਟੈਕ ਕੀਤਾ ਹੈ ਪਾਕਿਸਤਾਨ ਦੀ ਆਰਮੀ ਦੇ ਮਿਲਟਰੀ ਦੇ ਉੱਤੇ ਜਾਂ ਲੋਕਾਂ ਦੇ ਉੱਤੇ ਨਹੀਂ ਕੀਤਾ, ਅਸੀਂ ਸਿਰਫ ਅੱਤਵਾਦੀ ਟਿਕਾਣੇ ਟਾਰਗੇਟ ਕਰਕੇ ਅਟੈਕ ਕੀਤੇ ਨੇ ਔਰ ਇਹ ਜੈਸ਼ ਮੁਹੰਮਦ ਦੇ, ਲਸ਼ਕਰ ਤਾਇਬਾ ਦੇ ਔਰ ਇੱਕ ਹੋਰ ਸੰਗਠਨ ਹੈ ਉਹਨਾਂ ਦੇ ਇਹ ਟਿਕਾਣੇ ਨੇ।
ਹੂੰ ਜੀ। ਹੂੰ ਹੂੰ
ਔਰ ਬਕਾਇਦਾ ਤੌਰ ਤੇ ਟਿਕਾਣਿਆਂ ਦੀ ਲਿਸਟ ਭਾਰਤ ਦੇ ਵੱਲੋਂ ਦਿੱਤੀ ਗਈ, ਕਿਹੜੇ-ਕਿਹੜੇ ਸੰਗਠਨ ਦਾ ਇਹ ਅੱਡਾ ਸੀ ਉਹਦੀ ਲਿਸਟ ਦਿੱਤੀ ਗਈ।
ਹੂੰ ਹੂੰ
ਔਰ ਉਧਰਲੇ ਪਾਸਿਓਂ ਜੇ ਤੁਸੀਂ ਰਿਪੋਰਟਿੰਗ ਦੇ ਉੱਤੇ, ਮੈਂ ਜੇ ਕਿਸੇ ਹੋਰ ਦੀ ਰਿਪੋਰਟਿੰਗ ਤੇ ਭਰੋਸਾ ਨਾ ਵੀ ਕਰੋ, ਬੀਬੀਸੀ ਦੀ ਰਿਪੋਰਟਿੰਗ ਜਿਹੜੀ ਹੋਈ ਤਾਂ ਬੀਬੀਸੀ ਉਹਨਾਂ ਟਿਕਾਣਿਆਂ ਤੇ ਜਾ ਜਾ ਕੇ ਰਿਪੋਰਟਿੰਗ ਕਰਕੇ ਆਇਆ ਕਿ ਆਹ ਇਹ ਇੱਥੇ ਇੱਥੇ ਕੈਜੁਅਲਿਟੀਜ਼ ਹੋਈਆਂ।
ਹੂੰ ਬਿਲਕੁਲ। ਹੂੰ
ਪਾਕਿਸਤਾਨ ਨੇ ਇਸ ਗੱਲ ਦੇ ਉੱਤੇ ਰਿਐਕਟ ਕੀਤਾ, ਪਾਕਿਸਤਾਨ ਨੇ ਕਿਹਾ ਕਿ ਇਹ ਗਲਤ ਕੀਤਾ ਗਿਆ ਔਰ ਇਹਦਾ ਜਵਾਬ ਅਸੀਂ ਦੇਵਾਂਗੇ। ਪਾਕਿਸਤਾਨ ਦੇ ਵਿੱਚ ਸ਼ਹਿਬਾਜ਼ ਸ਼ਰੀਫ ਹੋਣਾ ਨੇ ਹਾਈ ਲੈਵਲ ਮੀਟਿੰਗ ਆਰਮੀ ਦੇ ਨਾਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਆਰਮੀ ਨੂੰ ਹੁਣ ਇਹ ਖੁੱਲੀ ਛੂਟ ਹੈ ਕਿ ਆਰਮੀ ਆਪਦਾ ਐਕਸ਼ਨ ਪਲਾਨ ਕਰੇ।
ਹੂੰ
ਭਾਰਤ ਨੇ ਇਹ ਗੱਲ ਕਹੀ ਕਿ ਅਸੀਂ ਐਸਕੇਲੇਟ ਨਹੀਂ ਕੀਤਾ, ਅਸੀਂ ਸਿਰਫ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ। ਜੇ ਸਾਡੇ ਮਿਲਟਰੀ ਟਿਕਾਣੇ ਦੇ ਉੱਤੇ ਜਾਂ ਸਿਵਿਲੀਅਨਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਅਟੈਕ ਪਾਕਿਸਤਾਨ ਦੀ ਮਿਲਟਰੀ ਕਰੂਗੀ ਤਾਂ ਅਸੀਂ ਉਹਦਾ ਜਵਾਬ ਦੇਵਾਂਗੇ। ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਮਿਲਟਰੀ ਟਿਕਾਣਿਆਂ ਦੇ ਉੱਤੇ ਅਟੈਕ ਕੀਤਾ ਜਾਂਦਾ, ਜਿਹਨੂੰ ਭਾਰਤ ਨੇ ਪੂਰੀ ਦੁਨੀਆ ਦੇ ਨਾਲ, ਕਿਉਂਕਿ ਕੱਲ ਯੂਰੋਪੀਅਨ ਯੂਨੀਅਨ ਦੇ ਨਾਲ ਰਾਜਨਾਥ ਸਿੰਘ ਹੋਣਾ ਨੇ ਗੱਲਬਾਤ ਕੀਤੀ ਹੈ, ਔਰ ਇਸ ਦੇ ਨਾਲ ਹੀ ਨਾਲ ਅਮਰੀਕਾ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਹੂੰ
ਤਾਂ ਭਾਰਤ ਨੇ ਕੀ ਕਿਹਾ? ਭਾਰਤ ਨੇ ਕਿਹਾ ਕਿ ਪਾਕਿਸਤਾਨ ਨੇ ਪਹਿਲ ਕੀਤੀ, ਅਸੀਂ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ ਸੀ, ਪਾਕਿਸਤਾਨ ਨੇ ਪਹਿਲ ਕੀਤੀ ਕਿ ਸੱਤ ਤੇ ਅੱਠ ਦੀ ਰਾਤ ਨੂੰ, ਯਾਨੀ ਕਿ ਸੱਤ ਸਵੇਰੇ, ਛੇ ਤੇ ਸੱਤ ਦੀ ਰਾਤ ਨੂੰ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਹੋਇਆ, ਸੱਤ ਤੇ ਅੱਠ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਜਿਹੜੀ ਹੈ ਪੰਜਾਬ ਸਮੇਤ ਰਾਜਸਥਾਨ ਤੇ ਜੰਮੂ ਕਸ਼ਮੀਰ ਦੇ ਚੌਦਾਂ ਹਵਾਈ ਜਿਹੜੇ ਔਰ ਇੰਡੀਅਨ ਆਰਮੀ ਦੇ ਕੈਂਪਸ ਦੇ ਉੱਤੇ ਅਟੈਕ, ਹਵਾਈ ਅਟੈਕਸ ਕੀਤੇ ਗਏ, ਜਿਹਨੂੰ ਭਾਰਤ ਦੇ ਐਸ ਚਾਰ ਸੌ ਜਿਹੜਾ ਸਿਸਟਮ ਹੈ, ਜਿਹੜਾ ਰਸ਼ੀਆ ਤੋਂ ਤੁਸੀਂ ਐਕਸਪਲੇਨ ਕੀਤਾ ਸੀ ਖਰੀਦਿਆ, ਉਸ ਸਿਸਟਮ ਦੇ ਜ਼ਰੀਏ ਭਾਰਤ ਨੇ ਨਿਊਟਰਲਾਈਜ਼ ਕੀਤੇ। ਪਰ ਹੁਣ ਤੱਕ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋਇਆ, ਕਿਉਂਕਿ ਬਹੁਤ ਸਾਰੀਆਂ ਖਬਰਾਂ ਚੱਲ ਰਹੀਆਂ, ਬਹੁਤ ਸਾਰੀਆਂ ਅਫਵਾਹਾਂ ਚੱਲ ਰਹੀਆਂ, ਡਰ ਦਾ ਮਾਹੌਲ ਬਣਿਆ ਹੈ, National Media ਤਾਂ ਇਸ ਤਰੀਕੇ ਨਾਲ ਖਬਰਾਂ ਚਲਾ ਰਿਹਾ ਕਿ ਪਤਾ ਨਹੀਂ ਕੀ ਹੋ ਗਿਆ।
ਰਾਤ ਮੈਂ ਉਹੀ ਗੱਲ ਕਰਦਾ ਕਿ ਜਿਹਨੇ ਵੀ ਦੇਖਿਆ, ਕਿਉਂਕਿ ਆਪਾਂ ਤਾਂ ਇੱਥੇ ਬੈਠੇ ਸੀ, ਆਪਾਂ ਨੂੰ ਪਤਾ ਸੀ ਕਿ ਇਹ ਐਕਚੁਅਲ ਸਥਿਤੀ ਨਹੀਂ ਹੈ ਜੋ ਮੀਡੀਆ ਦੱਸ ਰਿਹਾ, ਜਿਹੜੇ ਬਾਹਰ ਬੈਠੇ ਆ ਵਿਚਾਰੇ ਉਹ ਤਾਂ ਇਹ ਸਮਝ
ਕਿਉਂਕਿ ਕੋਈ ਕੋਈ ਉਹਨਾਂ ਨੂੰ ਨਹੀਂ ਸਮਝ ਆ ਰਿਹਾ। ਤਾਂ ਸਭ ਤੋਂ ਵੱਡਾ ਨੁਕਸਾਨ ਹੁਣ ਤੱਕ ਕੀ ਹੋਇਆ? ਪਹਿਲਾਂ ਪਹਿਲਗਾਮ ਹਮਲੇ ਤੋਂ ਬਾਅਦ ਦੀ ਸਿਚੁਏਸ਼ਨ ਦੀ ਗੱਲ ਕਰ ਰਹੇ ਹਾਂ। ਸਭ ਤੋਂ ਵੱਡਾ ਇਹ ਹਮਲਾ ਇਹ ਹੋਇਆ ਕਿ ਉਸੇ ਰਾਤ ਨੂੰ ਸੱਤ ਤੇ ਅੱਠ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਦੋ ਤਰੀਕੇ ਦੇ ਅਟੈਕ ਕੀਤੇ ਗਏ। ਇੱਕ ਅਟੈਕ ਕੀਤਾ ਗਿਆ ਜਿਹੜਾ ਏਅਰ ਡਰੋਨਸ, ਹਵਾਈ ਡਰੋਨ ਜਿਹੜੇ ਨੇ ਮਿਜ਼ਾਈਲ ਦੇ ਜ਼ਰੀਏ, ਉਹ ਨਿਊਟਰਲਾਈਜ਼ ਕੀਤੇ ਗਏ। ਪਰ ਜਿਹੜੀ ਕ੍ਰਾਸ ਬਾਰਡਰ ਸ਼ੈਲਿੰਗ ਹੋਈ, ਜਿੱਥੇ ਗੋਲਾਬਾਰੀ ਕਹਿ ਦਿੰਨੇ ਆ, ਕਿਉਂਕਿ ਪੁੰਛ ਜਿਹੜਾ ਏਰੀਆ ਉਹ ਬਾਰਡਰ ਦੇ ਬਿਲਕੁਲ ਉੱਪਰ ਹੈ, ਪੁੰਛ ਦੇ ਵਿੱਚ ਸ਼ਹਿਰ ਨੂੰ ਟਾਰਗੇਟ ਕਰਕੇ, ਇਸ ਤੋਂ ਪਹਿਲਾਂ ਵੀ ਗੋਲਾਬਾਰੀ ਬਾਰਡਰ ਤੇ ਹੁੰਦੀ ਹੈ, ਪਰ ਦੋਵੇਂ ਮੁਲਕ ਦੀਆਂ ਆਰਮੀਆਂ ਕਦੇ ਵੀ ਸ਼ਹਿਰਾਂ ਨੂੰ ਟਾਰਗੇਟ ਨਹੀਂ ਕਰਦੀਆਂ, ਉਹ ਬਾਰਡਰ ਦੇ ਉੱਤੇ ਹੀ ਗੋਲਾਬਾਰੀ ਕਰਦੀਆਂ। ਤੁਸੀਂ ਅਕਸਰ ਹੀ ਅਖਬਾਰਾਂ ਦੇ ਵਿੱਚ ਇਹ ਖਬਰ ਆਮ ਦਿਨਾਂ 'ਚ ਪੜ੍ਹੀ ਹੋਣੀ ਹੈ ਕਿ ਸੀਜ਼ ਫਾਇਰ ਦਾ ਹੋਇਆ ਉਲੰਘਣ, ਕਿਉਂਕਿ ਸੀਜ਼ ਫਾਇਰ ਹੋਇਆ ਹੋਇਆ ਮੁਲਕਾਂ 'ਚ ਸੀਜ਼ ਫਾਇਰ ਦਾ ਉਲੰਘਣ, ਪਾਕਿਸਤਾਨ ਨੇ ਕੀਤੀ ਗੋਲਾਬਾਰੀ, ਇਹ ਤੁਸੀਂ ਆਮ ਹੀ ਪੜ੍ਹਦੇ ਹੋ।
ਜੀ,
ਤਾਂ ਇਸ ਵਾਰੀ ਕੀ ਹੋਇਆ ਕਿ ਸੱਤ ਤੇ ਅੱਠ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਪੁੰਛ ਦੇ ਉੱਤੇ ਗੋਲਾਬਾਰੀ ਕੀਤੀ ਗਈ, ਜਿਹਦੇ ਵਿੱਚ ਇੱਕ ਗੁਰਦੁਆਰਾ, ਹੁਣ ਇਹ ਵੀ ਖਬਰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤੀ ਗਈ ਪੂਰੀ ਦੁਨੀਆ 'ਚ ਕਿ ਇਕੱਲੇ ਗੁਰਦੁਆਰੇ ਨੂੰ ਟਾਰਗੇਟ ਕੀਤਾ ਗਿਆ, ਇਹ ਸਾਰੇ ਸ਼ਹਿਰ ਦੇ ਉੱਤੇ ਗੋਲਾਬਾਰੀ ਹੋਈ ਸੀ, ਜਿਹਦੇ ਵਿੱਚ ਇੱਕ ਮਸਜਿਦ ਵੀ ਅਟੈਕ ਹੋਈ, ਮਸਜਿਦ ਵੀ ਨੁਕਸਾਨੀ ਗਈ, ਗੀਤਾ ਭਵਨ ਹੈ ਜਿਹੜਾ ਹਿੰਦੂ ਭਾਈਚਾਰੇ ਦਾ, ਉਹ ਵੀ ਨੁਕਸਾਨ ਪਹੁੰਚਿਆ, ਔਰ ਇੱਕ ਗੁਰਦੁਆਰਾ ਜਿਹੜਾ ਸਿੰਘ ਸਭਾ, ਉਹਦੇ ਤੇ ਵੀ ਨੁਕਸਾਨ ਪਹੁੰਚਿਆ। ਇਸ ਹਮਲੇ ਦੇ ਵਿੱਚ ਵੀਹ ਦੇ ਨੇੜੇ ਆਸ-ਪਾਸ, ਐਗਜ਼ੈਕਟ ਫਿਗਰ ਨਹੀਂ ਮੈਂ ਕੋਟ ਕਰ ਪਾ ਰਿਹਾ ਕਿਉਂਕਿ ਇੰਜਰਡ ਵੀ ਸੀਗੇ, ਚੌਦਾਂ ਦੇ ਨੇੜੇ ਤੇੜੇ ਤਾਂ ਜਿਹੜੀ ਹੈ
ਹਾਂ, ਚੌਦਾਂ ਪੰਦਰਾਂ ਉਹਨਾਂ ਨੇ ਕਰਤੇ ਸੀ ਡਿਕਲੇਅਰ,
ਉਹ ਮੇਰੇ ਖਿਆਲ ਉਹਦੇ ਨਾਮ ਵੀ ਡੀਸੀ ਦੇ ਵੱਲੋਂ ਦੇ ਦਿੱਤੇ ਗਏ ਸੀ, ਪਰ ਵੀਹ ਦੇ ਆਸ-ਪਾਸ ਕੈਜੁਅਲਿਟੀਜ਼ ਹੋਈਆਂ, ਜਿਹਦੇ ਵਿੱਚ ਮੁਸਲਿਮ ਭਰਾ ਵੀ ਮਾਰੇ ਗਏ, ਸਿੱਖ ਭਰਾ ਵੀ ਮਾਰੇ ਗਏ। ਇਹ ਇਹਨਾਂ ਮੌਤਾਂ ਦੇ ਵਿੱਚ ਗੁਰੂ ਘਰ ਦਾ ਰਾਗੀ ਸਿੰਘ ਤੇ ਤਬਲਾ ਵਾਦਕ ਜਿਹੜਾ ਸੇਵਾਦਾਰ ਹੈ ਤੇ ਇੱਕ ਜਸਵੀਰ ਕੌਰ ਔਰਤ ਹੈ, ਉਹਨਾਂ ਦੀ ਮੌਤ ਹੋਈ ਹੈ। ਪਰ ਉਹ ਰਾਗੀ ਸਿੰਘ ਦੀ ਮੌਤ ਉਹਦੇ ਘਰ ਦੇ ਵਿੱਚ ਹੋਈ ਹੈ, ਜਦੋਂ ਉਹ ਗੁਰਦੁਆਰੇ ਤੋਂ ਘਰ ਚਲਾ ਗਿਆ ਸੀ, ਸੋ ਗਿਆ ਸੀ।
ਇਹ ਅਟੈਕ ਜਿਹੜਾ ਇਹ ਹੁਣ ਤੱਕ ਜਿਹੜੀ ਸਭ ਤੋਂ ਜਿਹੜਾ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਭ ਤੋਂ ਵੱਡਾ ਨੁਕਸਾਨ ਹੋਇਆ, ਉਹ ਨੁਕਸਾਨ ਇਸ ਰੂਪ ਦੇ ਵਿੱਚ ਹੋਇਆ ਕਿ ਜੰਮੂ ਦੇ ਵਿੱਚ ਵੀਹ ਬੰਦੇ, ਤਕਰੀਬਨ ਵੀਹ ਦੇ ਆਸ-ਪਾਸ, ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਕੈਜੁਅਲਿਟੀ ਦਾ ਨੰਬਰ ਹੈ ਉਹ ਉੱਥੇ ਮੌਤ ਹੋਈ ਹੈ।
ਹੂੰ ਜੀ,
ਔਰ ਉਹ ਜਿਹੜੀਆਂ ਵੀਡੀਓਜ਼ ਆ ਰਹੀਆਂ ਉਹ ਕੁਝ ਸੱਚੀਆਂ, ਕੁਝ ਝੂਠੀਆਂ, ਕੁਝ ਵੀਡੀਓ ਗੇਮ ਦੀਆਂ, ਕੁਝ ਏ ਆਈ ਜਨਰੇਟਡ ਨੇ।
ਹਾਂ
ਹੁਣ ਵੀਡੀਓ ਸਾਰੀਆਂ ਨੂੰ ਦਰਸ਼ਕ ਪਾਸੇ ਰੱਖ ਦੇਣ, ਕਿਸੇ ਨੂੰ ਨਾ ਦੇਖੋ, ਨਿਊਜ਼ ਚੈਨਲਸ ਨੂੰ ਵੀ ਇੱਕ ਵਾਰੀ ਪਾਸੇ ਰੱਖ ਦਿਓ ਤੁਸੀਂ।
ਹੂੰ ਜੀ।
ਜੋ ਅਸੀਂ ਇਨਫੋਰਮੇਸ਼ਨ ਦੇ ਰਹੇ ਹਾਂ, ਜੋ ਜੋ ਵਾਪਰਿਆ ਹੁਣ ਤੱਕ ਉਹੀ ਤੁਹਾਨੂੰ ਦੱਸ ਰਹੇ ਹਾਂ। ਇਹਦੇ ਜਦੋਂ ਜੰਮੂ ਦੇ ਵਿੱਚ ਕੈਜੁਅਲਿਟੀਜ਼ ਹੋਈਆਂ ਤੇ ਸੱਤ ਤੇ ਅੱਠ ਦੀ ਰਾਤ ਤੇ ਪਾਕਿਸਤਾਨ ਨੇ ਅਟੈਕ ਕੀਤਾ, ਤਾਂ ਫਿਰ ਅੱਠ ਤਰੀਕ ਸਵੇਰੇ ਭਾਰਤ ਵੱਲੋਂ ਇਹਦਾ ਜਵਾਬ ਦਿੱਤਾ ਗਿਆ, ਜਵਾਬੀ ਕਾਰਵਾਈ ਕੀਤੀ ਗਈ। ਉਹ ਕਾਰਵਾਈ ਕੀ ਸੀ? ਲਾਹੌਰ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਪਾਕਿਸਤਾਨ ਦਾ ਸੀ, ਉਹ ਡਰੋਨ ਹਮਲਾ ਕੀਤਾ ਗਿਆ, ਉਹਨੂੰ ਜਿਹੜਾ ਉਹ ਤਹਿਸ ਨਹਿਸ ਕੀਤਾ ਗਿਆ ਇਹਦੇ ਨਾਲ ਹੀ ਜਿਹੜਾ ਰਾਵਲਪਿੰਡੀ ਦਾ ਕ੍ਰਿਕਟ ਸਟੇਡੀਅਮ ਹੈ, ਉਹਦੇ ਨਾਲ ਪਿੰਡੀ ਦੇ ਉੱਤੇ ਵੀ ਇਹ ਹਮਲਾ ਹੋਇਆ ਤੇ ਕ੍ਰਿਕਟ ਸਟੇਡੀਅਮ ਦੇ ਨਾਲ ਜਿਹੜਾ ਇੱਕ ਫੂਡ ਕੋਰਟ ਹੈ, ਫੂਡ ਗਲੀ ਹੈ, ਫੂਡ ਬਾਜ਼ਾਰ ਹੈ, ਉੱਥੇ ਨੁਕਸਾਨ ਪਹੁੰਚਿਆ, ਸਟੇਡੀਅਮ ਦੇ ਬਾਹਰਲੇ ਹਿੱਸੇ ਨੂੰ ਨੁਕਸਾਨ ਪਹੁੰਚਿਆ ਔਰ ਉੱਥੇ ਇਹ ਇਹ ਅਟੈਕ ਹੁੰਦਾ ਹੈ।
ਹੂੰ ਜੀ। ਹੂੰ ਹੂੰ ਹੂੰ
ਇਹਦੇ ਨਾਲ ਹੀ ਕਰਾਚੀ ਦੇ ਉੱਤੇ ਔਰ ਬਾਕੀ ਕਈ ਥਾਵਾਂ ਦੇ ਉੱਤੇ ਅਟੈਕ ਹੁੰਦਾ। ਪਾਕਿਸਤਾਨ ਨੇ ਦਾਅਵਾ ਕੀਤਾ ਕਿ ਅਸੀਂ ਭਾਰਤ ਦੇ ਪੱਚੀ ਦੇ ਆਸ-ਪਾਸ ਜਿਹੜੇ ਡਰੋਨਸ ਹੈ ਉਹਨਾਂ ਨੂੰ ਨਿਊਟਰਲਾਈਜ਼ ਕੀਤਾ। ਕੁਝ ਡਰੋਨਸ ਜਿਹੜੇ ਆ ਉਹ ਲਾਹੌਰ ਦੇ ਵਿੱਚ ਆ ਕੇ ਜ਼ਰੂਰ ਡਿੱਗੇ, ਜਿਹਦੇ ਨਾਲ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਤਬਾਹ ਹੋਇਆ।
ਹੂੰ
ਦੋ ਫੌਜੀਆਂ ਦੇ ਮਾਰੇ ਜਾਣ ਦੀ ਉਹਨਾਂ ਨੇ ਗੱਲ ਕਬੂਲੀ ਹੈ ਔਰ ਉਹਨਾਂ ਨੇ ਆਪਦੇ ਦੋ ਫਾਈਟਰ ਜੈਟਸ ਦੀ ਹੁਣ ਤੱਕ ਦੀ, ਜਿਹੜੇ ਪਾਕਿਸਤਾਨ ਦੇ ਐਫ ਸੋਲਾਂ ਜਹਾਜ਼ ਨੇ, ਉਹ ਜਹਾਜ਼ ਭਾਰਤ ਵੱਲੋਂ ਡੇਗੇ ਜਾਣ ਦੀ ਗੱਲ ਵੀ ਉਹਨਾਂ ਨੇ ਕਬੂਲੀ ਹੈ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਹਾਲੇ ਤੱਕ ਕੋਈ ਵੀ ਅਧਿਕਾਰਕ ਤੌਰ ਤੇ ਭਾਰਤ ਵੱਲੋਂ ਜਾਂ ਪਾਕਿਸਤਾਨ ਵੱਲੋਂ ਗੱਲ ਨਹੀਂ ਕਬੂਲੀ ਗਈ। ਜਿੰਨੀ ਗੱਲ ਹੁਣ ਤੱਕ ਅਸੀਂ ਤੁਹਾਨੂੰ ਦੱਸੀ ਹੈ, ਇਸ ਤੋਂ ਇਲਾਵਾ ਕੋਈ ਵੀ ਗੱਲ ਜਿਹੜੀ ਕੱਲ ਰਾਤ ਦੀ ਇਹ ਚੱਲ ਰਹੀ ਹੈ ਕਿ ਕਰਾਚੀ ਦੀ ਪੋਰਟ ਤਬਾਹ ਕਰ ਦਿੱਤੀ ਗਈ, ਇਸਲਾਮਾਬਾਦ ਤਬਾਹ ਕਰ ਦਿੱਤਾ ਗਿਆ, ਇਸਲਾਮਾਬਾਦ ਤੇ ਕਬਜ਼ਾ ਕਰ ਲਿਆ ਗਿਆ,
ਹੂੰ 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 ਜਨਰਲ ਭੱਜ ਗਿਆ ਮੁਨੀਰ, ਉਹ ਅਰੈਸਟ ਕਰ ਲਿਆ।
ਆਸਿਫ ਮੁਨੀਰ ਭੱਜ ਗਿਆ, ਦਾਊਦ ਇਬਰਾਹਿਮ ਪਾਕਿਸਤਾਨ ਛੱਡ ਕੇ ਭੱਜ ਗਿਆ, ਇਹ ਸਾਰੀਆਂ ਖਬਰਾਂ National Media ਦੀਆਂ ਖਬਰਾਂ ਨੇ।
ਹਾਂ ਹੂੰ
ਇਹਦੇ ਤੇ ਭਾਰਤ ਦੀ ਸਰਕਾਰ ਦੇ ਵੱਲੋਂ Ministry of External Affairs, Ministry of Defence, Ministry of Home Affairs, ਕਿਸੇ ਨੇ ਵੀ ਹਾਲੇ ਤੱਕ ਇਹਨਾਂ ਚੋਂ ਕਿਸੇ ਇੱਕ ਵੀ ਖਬਰ ਦੀ ਪੁਸ਼ਟੀ ਨਹੀਂ ਕੀਤੀ ਹੈ।
ਹੂੰ ਹੂੰ ਨਹੀਂ ਕੀਤੀ। ਇਹ ਵੀ ਕਿਹਾ ਗਿਆ ਕਿ ਜੈਸਲਮੇਰ ਦੇ ਵਿੱਚ ਜਿਹੜਾ ਐਫ ਸਤਾਰਾਂ ਡਿੱਗ ਗਿਆ ਕਿ ਉਹਦਾ ਪਾਇਲਟ ਵੀ ਕੈਪਚਰ ਕਰ ਲਿਆ, ਇਹਦੀ ਵੀ ਪੁਸ਼ਟੀ ਨਹੀਂ ਹੋਈ।
ਇਹਦੀ ਵੀ ਪੁਸ਼ਟੀ ਭਾਰਤ ਦੀ ਸਰਕਾਰ ਦੇ ਵੱਲੋਂ ਹਾਲੇ ਤੱਕ ਨਹੀਂ ਕੀਤੀ ਗਈ ਹੈ।
ਹੂੰ ਹੂੰ
ਦੂਜੀ ਗੱਲ ਹੁਣ ਆਉਂਦੇ ਹਾਂ ਕਿ ਪੰਜਾਬ 'ਚ ਇਹਦਾ ਅਸਰ ਕੀ ਹੋਇਆ।
ਹੂੰ
ਪੰਜਾਬ ਦੇ ਉੱਤੇ ਪਿਛਲੇ ਦੋ ਰਾਤਾਂ ਤੋਂ ਲਗਾਤਾਰ ਏਅਰ ਜਿਹੜੇ ਡਰੋਨ ਅਟੈਕਸ ਹੈ ਹੋਏ ਹੈ।
ਜੀ।
ਸੱਤ ਤੇ ਅੱਠ ਤਰੀਕ ਦੀ ਰਾਤ ਨੂੰ ਹੋਇਆ, ਜਿਹਦਾ ਡੈਬਰੀ ਅੰਮ੍ਰਿਤਸਰ ਦੇ ਨੇੜੇ ਤੇੜੇ ਚਾਰ ਪਿੰਡਾਂ ਦੇ ਵਿੱਚ ਮਿਲਿਆ। ਪੰਧੇਰ ਪਿੰਡ ਉਹਨਾਂ ਚੋਂ ਇੱਕ ਹੈ, ਮੇਰੇ ਖਿਆਲ ਜੇਠੂਵਾਲ ਜਾਂ ਜੇਠੂ ਕੇ ਇੱਕ ਪਿੰਡ, ਹਾਂ, ਚਾਰ ਪਿੰਡਾਂ ਦੇ ਵਿੱਚ ਇਹ ਡੈਬਰੀ ਡਿੱਗੀ, ਜਿਹਦੇ ਤੇ ਮੇਡ ਇਨ ਚਾਈਨਾ ਦਾ ਜਿਹੜਾ ਸਟੈਂਪ ਲੱਗੀ ਸੀ, ਉਹ ਆਰਮੀ ਨੇ ਆਪਦੇ ਕੰਟਰੋਲ 'ਚ ਕਰ ਲਈ।
ਹੂੰ ਜੀ, ਹਾਂ, ਮੱਖਣ ਵਿੰਡੀ ਇੱਕ ਅੰਮ੍ਰਿਤਸਰ ਉੱਥੇ ਵੀ।
ਉਸ ਤੋਂ ਬਾਅਦ ਲੇਟਰ ਔਨ ਅਫੀਸ਼ੀਅਲ ਬਿਆਨ ਇਹ ਆਇਆ ਕਿ ਇਹ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕ ਕੀਤਾ ਗਿਆ ਸੀ, ਜਿਹਨੂੰ ਨਿਊਟਰਲਾਈਜ਼ ਕੀਤਾ ਗਿਆ ਸਾਡੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ, ਤੇ ਉਹ ਹਵਾ ਦੇ ਵਿੱਚ ਜਦੋਂ ਤਬਾਹ ਕੀਤੇ ਗਏ ਤਾਂ ਉਹਦਾ ਜਿਹੜਾ ਡੈਬਰੀ ਹੈ, ਉਹਦਾ ਜਿਹੜਾ ਮਲਬਾ ਹੈ, ਉਹ ਆ ਕੇ ਖੇਤਾਂ ਦੇ ਵਿੱਚ ਡਿੱਗਿਆ। ਇਹਦੇ ਨਾਲ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਪੰਜਾਬ ਦੇ ਵਿੱਚ ਨਹੀਂ ਹੋਇਆ। ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਹਲਵਾਰਾ ਜਿਹੜਾ ਲੁਧਿਆਣੇ ਦਾ ਹੈ, ਬਠਿੰਡਾ, ਭੀਸੀਆਣਾ, ਇੱਥੇ ਕਈ ਥਾਂ ਦੇ ਉੱਤੇ ਜਿਹੜਾ ਇਹ ਅਟੈਕ ਹੋਏ, ਪਰ ਇਹਨਾਂ ਨੂੰ ਨਿਊਟਰਲਾਈਜ਼ ਕਰ ਲਿਆ ਗਿਆ। ਇੱਕ ਭਾਰਤ ਦਾ ਜੈਟ ਜਿਹੜਾ ਉਹਦੀ ਚਰਚਾ ਆਈ ਸੀ ਕਿ ਭਾਰਤ ਦਾ ਹਵਾਈ ਜਹਾਜ਼ ਜਿਹੜਾ ਉਹ ਪਾਕਿਸਤਾਨ ਦੇ ਵੱਲੋਂ ਸਿੱਟਿਆ ਗਿਆ ਔਰ ਉਹ ਬਠਿੰਡੇ ਡਿੱਗਿਆ, ਲੇਕਿਨ ਉਹਦੀ ਅਧਿਕਾਰਿਕ ਪੁਸ਼ਟੀ ਜਿਹੜੀ ਹੈ ਭਾਰਤੀ ਸਰਕਾਰ ਵੱਲੋਂ ਕਿਸੇ ਤਰੀਕੇ ਨਾਲ ਨਹੀਂ ਕੀਤੀ ਗਈ ਕਿ ਉਹ ਜਹਾਜ਼ ਕਿਹਦਾ ਸੀ, ਭਾਰਤ ਦਾ ਸੀ, ਪਾਕਿਸਤਾਨ ਦਾ ਸੀ, ਉਹ ਉਹਦੀ ਕੋਈ ਵੀ ਪੁਸ਼ਟੀ ਹਾਲੇ ਤੱਕ ਨਹੀਂ ਹੈ। ਅੱਠ ਤਰੀਕ ਦੀ ਰਾਤ ਨੂੰ ਜਿਹੜੇ ਡਰੋਨ ਹਮਲੇ ਹੋਏ ਆ, ਉਹਦੇ ਚ ਜਲੰਧਰ ਦੇ ਵਿੱਚ ਜਿਹੜਾ ਡਰੋਨ ਹਮਲਾ ਹੋਇਆ ਉਹ ਨਿਊਟਰਲਾਈਜ਼ ਕੀਤਾ ਗਿਆ। ਬਠਿੰਡਾ ਦਾ ਇੱਕ ਘਰ ਜਿਹੜਾ ਹੈ, ਇੱਕ ਪਿੰਡ ਜਿਹੜਾ ਹੈ ਉਹ ਭੁੱਚੋ ਮੰਡੀ ਦੇ ਨਾਲ ਉਸ ਘਰ ਤੁੰਗ ਵਾਲੀ ਘਰ ਦੇ ਵਿੱਚ ਇੱਕ ਘਰ ਦੇ ਵਿੱਚ ਨੁਕਸਾਨ ਹੋਇਆ, ਉੱਥੇ ਉਹ ਡਿੱਗਿਆ।
ਜੀ, ਤੁੰਗ ਵਾਲੀ
ਨੇੜੇ ਤੇੜੇ ਕੁਝ ਪਿੰਡਾਂ ਦੇ ਵਿੱਚ ਡੈਬਰੀ ਮਿਲਿਆ, ਜਿਹੜਾ ਮਲਬਾ ਹੈ ਜਿਹੜਾ ਉਹਦਾ, ਉਹ ਦੇਖੇ ਵੀ ਗਏ ਆ, ਕੁਝ ਵੀਡੀਓਜ਼ ਵੀ ਬਣੀਆਂ, ਨਾ ਕੋਈ ਜਾਨੀ ਨੁਕਸਾਨ ਹੋਇਆ ਹਾਲੇ ਤੱਕ, ਕਿਸੇ ਦੀ ਮੌਤ ਦੀ ਖਬਰ ਇਹਦੇ ਵਿੱਚ ਹੁਣ ਤੱਕ ਨਹੀਂ ਹੈ, ਕੋਈ ਵੀ ਇੰਜਰਡ ਨਹੀਂ ਹੈ ਇਹਦੇ ਵਿੱਚ ਹਾਲੇ ਤੱਕ, ਕਿਸੇ ਤਰ੍ਹਾਂ ਦੀ ਅਧਿਕਾਰਿਕ ਪੁਸ਼ਟੀ ਪ੍ਰਸ਼ਾਸਨ ਦੇ ਵੱਲੋਂ ਨਹੀਂ ਕੀਤੀ ਗਈ।
ਕੁਝ ਇੱਕ ਦੋ
ਹਾਂ, ਜਿਹੜੇ ਰਾਤ ਸੱਤ ਤੇ ਅੱਠ ਤੇ ਅੱਠ ਦੀ ਨੌ ਦੇ ਰਾਤ ਤੇ ਜਿਹੜੇ ਅਟੈਕਸ ਹੋਏ ਆ ਦੋ ਰਾਤਾਂ 'ਚ, ਉਹਨਾਂ ਦੇ ਜਿਹੜੇ ਮਲਬੇ ਹੈ ਉਹ ਬਠਿੰਡਾ ਦੇ ਪਿੰਡਾਂ 'ਚ ਔਰ ਉਹ ਅੰਮ੍ਰਿਤਸਰ ਦੇ ਪਿੰਡਾਂ 'ਚ ਉਹ ਬਰਾਮਦ ਕੀਤੇ ਗਏ ਔਰ ਉਹ ਆਰਮੀ ਉਹਨਾਂ ਨੂੰ ਆਪਣੇ ਕਬਜ਼ੇ 'ਚ ਲੈ ਚੁੱਕੀ ਹੈ।
ਪਰ ਹਾਂ ਮੈਂ ਇਹ ਗੱਲ ਕਰ ਰਿਹਾ ਕਿ ਹੁਣ ਇੱਥੇ ਤੱਕ ਤਾਂ ਆਪਾਂ ਤੁਸੀਂ ਐਕਸਪਲੇਨ ਕੀਤਾ ਸਾਰਾ ਕੁਝ ਕਿ ਨਾਗਰਿਕਾਂ ਦਾ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਬਾਹਰ ਬੈਠੇ ਨੇ ਲੋਕ ਉਹ ਹੁਣ ਇਹ ਸੋਚ ਰਹੇ ਨੇ ਵੀ ਅਗਲੇ ਆਉਣ ਵਾਲੇ ਦਿਨਾਂ 'ਚ ਕੀ ਹੋਊਗਾ।
ਜੀ, ਨਹੀਂ ਦੇਖੋ, ਇਹ ਕਹਿ ਨਹੀਂ ਸਕਦੇ, ਅਨਪ੍ਰੈਡਿਕਟੇਬਲ ਹੈ ਇਹ। ਤੁਸੀਂ, ਮੈਂ ਜਾਂ ਮੀਡੀਆ ਥੋੜੀ ਡਿਸਾਈਡ ਕਰ ਰਿਹਾ, ਨਾ ਹੀ ਮੇਰੇ ਖਿਆਲ ਸਰਕਾਰਾਂ ਨੂੰ ਨਹੀਂ ਪਤਾ ਇਹ ਕਿੱਧਰ ਨੂੰ ਜਾਣਾ ਹੈ ਰਾਹ, ਕਿ ਇੱਕ ਪਾਕਿਸਤਾਨ ਐਸਕੇਲੇਟ ਕਰਦੇ ਤਾਂ ਭਾਰਤ ਜਵਾਬ ਦੇਊਗਾ, ਹੋ ਸਕਦਾ ਪਾਕਿਸਤਾਨ ਸ਼ਾਮ ਤੱਕ ਸ਼ਾਂਤ ਸ਼ਾਂਤੀ ਵਾਲੇ ਪਾਸੇ ਆ ਜੇ, ਤਾਂ ਭਾਰਤ ਨੇ ਤਾਂ ਪਹਿਲਾਂ ਇਹ ਗੱਲ ਕਹੀ ਹੈ ਕਿ ਅਸੀਂ ਪਹਿਲ ਨਹੀਂ ਕਰਨੀ। ਇਹ ਭਾਰਤ ਦੀ ਅਫੀਸ਼ੀਅਲ ਸਟੇਟਮੈਂਟ ਹੈ ਪੂਰੀ ਦੁਨੀਆ ਨੂੰ ਕਿ ਅਸੀਂ ਪਹਿਲ ਨਹੀਂ ਕਰ ਰਹੇ। ਜੇ ਪਾਕਿਸਤਾਨ ਐਸਕੇਲੇਟ ਕਰੂਗਾ ਸਾਨੂੰ, ਪਾਕਿਸਤਾਨ ਪਹਿਲ ਕਰਕੇ ਕੋਈ ਮਿਲਟਰੀ ਟਿਕਾਣੇ ਜਾਂ ਸਿਵਿਲੀਅਨ ਤੇ ਹਮਲਾ ਕਰੂ, ਤਾਂ ਅਸੀਂ ਜਵਾਬੀ ਕਾਰਵਾਈ ਕਰਾਂਗੇ। ਆਈਐਨਐਸ ਵਿਕਰਾਂਤ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਿਹੜਾ ਉਹ ਮੂਵਮੈਂਟ ਕੀਤੀ ਗਈ ਹੈ, ਇਹਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੈ ਅਜੇ ਤੱਕ। ਕੋਈ ਕਰਾਚੀ ਦਾ ਪੋਰਟ ਤਬਾਹ ਕਰ ਦਿੱਤਾ ਗਿਆ, ਇਹਦੀ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਕਰਾਚੀ ਪੋਰਟ ਦੇ ਨਾਂ ਤੇ, ਉਹ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਉਹ ਯੂਕਰੇਨ ਵਾਰ ਦੀ ਇੱਕ ਵੀਡੀਓ ਹੈ ਜਿਹਦੇ 'ਚ ਕਲੀਅਰਲੀ ਨਜ਼ਰ ਆ ਰਿਹਾ ਕਿ ਇਹ ਉਹ ਪੋਰਟ ਵੀ ਨਹੀਂ ਲੱਗ ਰਿਹਾ ਕਿ ਪੋਰਟ ਹੈ ਔਰ ਉਹਦੇ ਤੇ ਵੌਇਸ ਓਵਰ ਕੀਤਾ ਹੋਇਆ ਹੈ।
ਹੂੰ ਜੀ ਹੂੰ
ਬਹੁਤ ਸਾਰੀਆਂ ਫੇਕ ਵੀਡੀਓਜ਼ ਵਾਇਰਲ ਹੋ ਰਹੀਆਂ ਦੋਵਾਂ ਪਾਸੇ, ਪਾਕਿਸਤਾਨ ਦੇ ਮੀਡੀਆ ਵੀ ਚਲਾ ਰਿਹਾ, ਭਾਰਤੀ ਮੀਡੀਆ ਵੀ ਚਲਾ ਰਿਹਾ।
ਬਹੁਤ ਹੂੰ ਹੂੰ
ਤਾਂ ਇਸ ਵੇਲੇ ਸਿਚੁਏਸ਼ਨ ਇੰਨੀ ਹੈ, ਕੱਲ ਰਾਤ ਤੋਂ ਬਲੈਕ ਆਊਟ ਤੋਂ ਬਾਅਦ ਜਦੋਂ ਤਕਰੀਬਨ ਨੌਂ ਵਜੇ ਦੇ ਆਸ-ਪਾਸ ਕੱਲ ਰਾਤ ਜਿਹੜਾ ਏਅਰ ਅਟੈਕਸ ਹੋਏ ਸੀ ਪਾਕਿਸਤਾਨ ਵੱਲੋਂ, ਉਹਨੂੰ ਨਿਊਟਰਲਾਈਜ਼ ਕੀਤਾ ਗਿਆ।
ਹੂੰ
ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਇੱਕ ਵੀ ਘਟਨਾ ਜਿਹੜੀ ਏਅਰ ਅਟੈਕ ਦੀ ਨਹੀਂ ਵਾਪਰੀ, ਨਾ ਹੀ ਭਾਰਤ ਨੇ ਅੱਜ ਕਿਸੇ ਤਰ੍ਹਾਂ ਦੀ ਕੋਈ ਹੁਣ ਤੱਕ, ਤਕਰੀਬਨ ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ ਤਾਂ ਇਹ ਚਾਰ ਵਜੇ ਦਾ ਕੋਈ ਸਾਢੇ ਤਿੰਨ ਤੋਂ ਚਾਰ ਵਜੇ ਦਾ ਸਮਾਂ ਹੈ ਸ਼ਾਮ ਦਾ, ਅੱਜ ਤਰੀਕ ਹੈਗੀ ਹੈ ਨੌਂ, ਔਰ ਨੌਂ ਤਰੀਕ ਨੂੰ ਚਾਰ ਵਜੇ ਤੱਕ ਕੋਈ ਕਾਰਵਾਈ ਹੁਣ ਤੱਕ ਅਜੇ ਤੱਕ ਨਹੀਂ ਹੋਈ।
ਹੂੰ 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 ਜੀ ਹੂੰ ਹੂੰ ਹੂੰ
ਅੱਜ ਸਵੇਰੇ ਸਿਰਫ ਚੰਡੀਗੜ੍ਹ ਦੇ ਵਿੱਚ ਸਾਇਰਨ ਵੱਜਿਆ ਸੀ ਔਰ ਅਟੈਕ ਦੇ ਖਦਸ਼ੇ ਦੇ ਤੌਰ ਤੇ ਲੋਕਾਂ ਨੂੰ ਘਰਾਂ 'ਚ ਜਾਣ ਦੀ ਅਪੀਲ ਕੀਤੀ ਗਈ ਸੀਗੀ।
ਜੀ
ਇਸ ਤੋਂ ਇਲਾਵਾ ਅੱਜ ਕਿਸੇ ਤਰ੍ਹਾਂ ਦੀ ਹੋਰ ਕੋਈ, ਮੁੱਖ ਮੰਤਰੀ ਪੰਜਾਬ ਜ਼ਰੂਰ ਅੱਜ ਪ੍ਰੈਸ ਬਰੀਫ ਕਰਕੇ ਗਏ ਨੇ, ਮੈਂ ਚਾਹੁੰਦਾ ਕਿ ਉਹਦੇ ਬਾਰੇ ਜਾਣਕਾਰੀ ਤੁਸੀਂ ਦੇ ਦਿਓ।
ਹੂੰ ਹੂੰ ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਜਾਂਦੇ ਜਾਂਦੇ ਦੱਸ ਦਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਕੈਬਨਿਟ ਬੈਠਕ ਬੁਲਾਈ ਸੀ, ਉਹਦੇ 'ਚ ਚੌਦਾਂ ਪੰਦਰਾਂ ਫੈਸਲੇ ਲਏ ਗਏ ਨੇ, ਪਰ ਪੰਜਾਬ ਦੇ ਇਹਨਾਂ ਹਾਲਾਤਾਂ ਦੇ ਨਾਲ ਜੇਕਰ ਕੋਈ ਫੈਸਲਾ ਜੁੜਦਾ ਤਾਂ ਉਹ ਐਂਟੀ ਡਰੋਨ ਸਿਸਟਮ ਨੂੰ ਲੈ ਕੇ ਜੁੜਦਾ। ਸਰਕਾਰ ਨੇ, ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ ਕਿ ਜਿਹੜੇ ਐਂਟੀ ਡਰੋਨ ਸਿਸਟਮ ਨੇ ਉਹ ਜਲਦੀ ਖਰੀਦੇ ਜਾਣਗੇ। ਦੂਸਰਾ, ਅਫਵਾਹਾਂ ਤੋਂ ਸੁਚੇਤ ਤੇ ਪਰੇ ਰਹਿਣ ਦੇ ਲਈ ਵੀ ਸਰਕਾਰ ਨੇ ਕਿਹਾ, ਤੇ ਚਾਰ ਪੰਜ ਜਿਹੜੇ ਮੰਤਰੀ ਨੇ ਜਿਹੜੇ ਬਾਰਡਰ ਏਰੀਏ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ ਖਾਸ ਤੌਰ ਤੇ ਡਿਊਟੀ ਲਾਈ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਕਿ ਉਹ ਆਪਣੇ ਆਪਣੇ ਜ਼ਿਲ੍ਹੇ ਤੇ ਹਲਕੇ ਦੇ ਵਿੱਚ ਇਹ ਸੁਨਿਸ਼ਚਿਤ ਕਰਨਗੇ ਕਿ ਕੋਈ ਵੀ ਜਮ੍ਹਾਂਖੋਰੀ ਕੋਈ ਵੀ ਚੀਜ਼ ਨਾ ਕਰੇ ਤੇ ਜਿਹੜੀ ਬਲੈਕ ਮਾਰਕੀਟ ਆ ਉਸ ਤਰੀਕੇ ਦੀਆਂ ਕੋਈ ਵੀ ਖਬਰਾਂ ਨਾ ਆਉਣ, ਤੇ ਲੋਕਾਂ ਨੂੰ ਸੰਜਮ ਵਰਤਣ ਦੇ ਲਈ ਕਿਹਾ। ਤੇ ਸਪੈਸ਼ਲੀ ਇਹ ਵੀ ਅਪੀਲ ਕੀਤੀ ਗਈ ਆ ਸਰਕਾਰ ਦੇ ਵੱਲੋਂ ਕਿ ਅਫਵਾਹਾਂ ਤੋਂ ਦੂਰ ਰਹਿਣ, ਕਿਉਂਕਿ ਅਫਵਾਹ ਇਹ ਫੈਲਾਈ ਜਾ ਰਹੀ ਸੀ ਕਿ ਪੈਟਰੋਲ ਡੀਜ਼ਲ ਜਮ੍ਹਾਂ ਕਰ ਲਓ ਜੀ, ਫਿਰ ਮਿਲਣਾ ਨਹੀਂ ਪੰਪਾਂ ਦੇ ਉੱਤੇ। ਦੂਸਰਾ ਐਲ ਪੀ ਜੀ ਗੈਸ ਨੂੰ ਲੈ ਕੇ ਕਾਫੀ ਜ਼ਿਆਦਾ ਇੱਕ ਅਫਵਾਹ ਉਡਾਈ ਜਾ ਰਹੀ ਸੀ। ਸੋ ਸਾਰੇ ਪੰਜਾਬ ਸਰਕਾਰ ਵੀ ਕਹਿ ਰਿਹਾ ਕਿ ਜਿਹੜੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਉਹ ਵੀ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਇਸ ਤਰੀਕੇ ਦੀਆਂ ਅਫਵਾਹਾਂ ਦੇ ਵਿੱਚ ਨਾ ਆਓ। ਬਹੁਤ ਬਹੁਤ ਧੰਨਵਾਦ।